ਸੰਗਰੂਰ ਸੀਟ ਦੇ ਬਾਰੇ ਤੇ ਸੰਗਰੂਰ ਦੇ ਬਾਰੇ ਜਾਣਕਾਰੀ ਦੇਣ ਦੇ ਲਈ ਕਿਸ ਤਰੀਕੇ ਦੀ ਉੱਥੇ ਤਿਆਰੀਆਂ ਚੱਲ ਰਹੀਆਂ ਨੇ, ਸਾਡੇ ਨਾਲ ਰਵਿੰਦਰ ਜੌਲੀ ਜੁੜ ਚੁੱਕੇ ਨੇ ਸੰਗਰੂਰ ਤੋਂ। ਰਵਿੰਦਰ, ਸਭ ਤੋਂ ਪਹਿਲਾ ਸਵਾਲ, ਕਿਸ ਤਰੀਕੇ ਦੀ ਤਿਆਰੀਆਂ ਸੰਗਰੂਰ ਦੇ ਵਿੱਚ ਮੁਕੰਮਲ ਕੀਤੀਆਂ ਗਈਆਂ ਨੇ, ਕਿਸ ਤਰੀਕੇ ਦੀ ਪ੍ਰਸ਼ਾਸਨ ਦੇ ਵੱਲੋਂ ਹੁਣ ਤੱਕ ਜਨਤਾ ਦੇ ਵਾਸਤੇ ਤਿਆਰੀਆਂ ਕੀਤੀਆਂ ਗਈਆਂ ਨੇ?
ਦੇਖੋ, ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਸੰਗਰੂਰ ਸੀਟ ਹੈ, ਇਹ ਹੌਟ ਸੀਟ ਹੈ ਜਿਹੜੀ ਉਹ ਮੰਨੀ ਜਾਂਦੀ ਹੈ ਜੀ। ਤੇ ਇਹ ਹੌਟ ਸੀਟ ਤੋਂ ਲੈ ਕੇ ਹੁਣ ਭਗਵੰਤ ਮਾਨ ਜੀ ਨੇ ਜਿਹੜੇ ਇੱਥੋਂ ਆਮ ਆਦਮੀ ਪਾਰਟੀ ਤੋਂ ਜੇਤੂ ਰਹਿ ਕੇ ਇੱਥੇ ਆਪਣੇ ਉਹ ਸੀਐਮ ਬਣੇ ਨੇ, ਤੇ ਉਦੋਂ ਤੋਂ ਲੈ ਕੇ ਹੁਣ ਤੱਕ, ਵੈਸੇ ਇਹ ਉਦੋਂ ਤੋਂ ਹੀ, ਪਹਿਲਾਂ ਤੋਂ ਹੀ ਇਹ ਜਿਹੜੀ ਹੈਗੀ ਆ ਹੌਟ ਸੀਟ ਮੰਨੀ ਜਾਂਦੀ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਤੇ ਆਮ ਆਦਮੀ ਪਾਰਟੀ ਦੇ ਵਿੱਚ ਮੀਤ ਹੇਰ ਜੀ ਜਿਹੜੇ ਇੱਥੋਂ ਹੈਗੇ ਬਰਨਾਲੇ ਦੇ ਨੇ ਤੇ ਇੱਥੋਂ ਆ ਕੇ ਉਹ ਖੜੇ ਹੋਏ ਨੇ, ਵੈਸੇ ਉਹਨਾਂ ਨੂੰ ਭਰਵਾਂ ਹੁੰਗਾਰਾ ਜਿਹੜਾ ਹੈ ਇੱਥੋਂ ਮਿਲ ਰਿਹਾ। ਦੂਸਰਾ ਗੱਲ ਕਰੀਏ ਤਾਂ ਆਪਾਂ ਅਕਾਲੀ ਦਲ ਦੀ, ਅਕਾਲੀ ਦਲ ਜੋ ਕਿ ਪਹਿਲਾਂ 10 ਸਾਲ ਰਾਜ ਕਰ ਚੁੱਕਿਆ ਹੈ ਤੇ ਹੁਣ ਜਿਹੜੀ ਉਸ ਦੀ ਹਾਲਤ ਹੈ ਉਹ ਇਸ ਤਰ੍ਹਾਂ ਦੀ ਨਹੀਂ ਹੈਗੀ, ਤੇ ਇਕਬਾਲ ਸਿੰਘ ਝੁੰਦਾ ਨੇ ਜਿਹੜੇ ਉਹ ਅਕਾਲੀ ਦਲ ਵੱਲੋਂ ਇੱਥੋਂ ਖੜੇ ਨੇ, ਤੇ ਜੇ ਆਪਾਂ ਉਹਨਾਂ ਦੀ ਗੱਲ ਕਰ ਲਈਏ ਤਾਂ ਅਕਾਲੀ ਦਲ ਨੂੰ ਇੰਨਾ ਭਰਵਾਂ ਹੁੰਗਾਰਾ ਇੱਥੋਂ ਨਹੀਂ ਮਿਲ ਰਿਹਾ। ਜੇ ਆਪਾਂ ਹੁਣ ਗੱਲ ਕਰਦੇ ਹਾਂ ਜਿਹੜੇ ਸਿਮਰਨਜੀਤ ਸਿੰਘ ਮਾਨ ਜੋ ਕਿ ਇੱਥੋਂ ਦੇ ਐਮਪੀ ਨੇ ਤੇ ਉਹ ਮੌਜੂਦਾ ਐਮਪੀ ਨੇ, ਤੇ ਉਹਨਾਂ ਨੂੰ ਜਿਹੜਾ ਹੁੰਗਾਰਾ ਉਹ ਵੀ ਭਰਵਾਂ ਹੁੰਗਾਰਾ ਜਿਹੜਾ ਉਹਨਾਂ ਨੂੰ ਮਿਲ ਰਿਹਾ। ਤੇ ਦੇਖਣ ਵਾਲੀ ਗੱਲ ਇਹ ਹੈ ਕਿ ਉਹ ਇੰਨੀ ਉਮਰ ਦੇ ਹੁੰਦੇ ਹੋਏ
ਜੀ ਰਵਿੰਦਰ, ਹੁਣ ਤੁਸੀਂ ਮੰਤਰੀ ਗੁਰਮੀਤ ਹੇਅਰ ਦੀ ਗੱਲ ਕੀਤੀ ਹੈ ਤੇ ਕਿਤੇ ਨਾ ਕਿਤੇ ਜਿਹੜੇ ਮੰਤਰੀ ਨੇ ਗੁਰਮੀਤ ਹੇਅਰ ਨੇ, ਉਹ ਸਾਡੇ ਸਪੋਰਟਸ ਮਿਨਿਸਟਰ ਵੀ ਨੇ ਪੰਜਾਬ ਦੇ ਵਿੱਚ, ਤੇ ਕੀ ਲੱਗਦਾ ਹੈ ਕਿ ਉਹ ਕਿਉਂਕਿ ਪੁਰਾਣੇ ਚਿਹਰੇ ਨੇ, ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਇਸ ਸਾਲ ਜਦੋਂ ਤੋਂ ਆਮ ਆਦਮੀ ਪਾਰਟੀ ਬਣੀ ਹੈ, ਖੇਡ ਦਾ ਜਿਹੜਾ ਪੱਧਰ ਹੈ ਕਾਫੀ ਉੱਚਾ ਗਿਆ ਹੈ, ਓਲੰਪਿਕਸ ਦੇ ਵਿੱਚ ਵੀ ਬੱਚਿਆਂ ਨੇ ਗੋਲਡ ਮੈਡਲ, ਕਈ ਮੈਡਲਸ ਜਿਹੜੇ ਜਿੱਤੇ ਨੇ, ਕੀ ਲੱਗਦਾ ਹੈ ਗੁਰਮੀਤ ਮੀਤ ਹੇਅਰ ਨੂੰ ਕਿੰਨਾ ਕੁ ਫਾਇਦਾ ਮਿਲ ਸਕਦਾ ਹੈ ਇਸ ਦੇ ਕਰਕੇ?
ਇਸ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲ ਸਕਦਾ ਹੈ, ਕਿਉਂਕਿ ਆਪਣੇ ਭਗਵੰਤ ਮਾਨ ਜੀ ਨੇ ਕੀ ਹੈ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਉਹ ਕਰਵਾਈਆਂ, ਉਹ ਜ਼ਿਆਦਾਤਰ ਬਰਨਾਲੇ ਦੇ ਵਿੱਚ ਹੀ ਸਟੇਟ ਪੱਧਰੀ ਖੇਡਾਂ ਜਿਹੜੀਆਂ ਉੱਥੇ ਹੀ ਹੋਈਆਂ ਹਨ, ਤੇ ਉਹਨਾਂ ਨੂੰ ਦੇਖਦੇ ਹੋਏ ਤੇ ਉਹ ਬਹੁਤ ਜ਼ਿਆਦਾ ਜਿਹੜੀ ਮੀਤ ਹੇਰ ਜੀ ਨੇ ਉਹਨਾਂ ਨੇ ਬਹੁਤ ਜ਼ਿਆਦਾ ਉੱਥੇ ਜਿਹੜੀ ਇਸ ਦੀ ਪਲੇਅਰ ਨੇ ਜਿਹੜੇ ਉੱਥੋਂ ਪੈਦਾ ਕੀਤੇ ਨੇ, ਤੇ ਉਹ ਨੈਸ਼ਨਲ ਲੈਵਲ ਦੇ ਉੱਪਰ ਵੀ ਮੱਲਾਂ ਮਾਰ ਕੇ ਇੱਥੇ ਆਏ ਨੇ, ਤੇ ਕਿਉਂਕਿ ਉਹਨਾਂ ਦੀ ਉਮਰ 37 ਸਾਲ ਦੇ ਉਹ ਹਜੇ ਹੈਗੇ ਨੇ, ਤੇ ਉਹ ਨੌਜਵਾਨ ਹੋਣ ਦੇ ਕਰਕੇ ਇੱਕ ਨੌਜਵਾਨਾਂ ਦੇ ਵਿੱਚ ਬਹੁਤ ਹੀ ਚਰਚਿਤ ਚਿਹਰਾ ਨੇ ਜਿਹੜੇ ਉਹ ਬਣੇ ਹੋਏ ਨੇ ਜੀ, ਤੇ ਨੌਜਵਾਨ ਜਿਹੜੇ ਸਪੋਰਟਸਮੈਨ ਨੇ ਉਹ ਉਹਨਾਂ ਨੂੰ ਚਾਹੁੰਦੇ ਵੀ ਬਹੁਤ ਨੇ ਜੀ।
ਜੀ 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 ਠੀਕ ਹੈ ਰਵਿੰਦਰ, ਬਹੁਤ ਬਹੁਤ ਸ਼ੁਕਰੀਆ ਰਵਿੰਦਰ ਤੁਹਾਡਾ ਜਾਣਕਾਰੀ ਸਾਂਝੀ ਕਰਨ ਦੇ ਲਈ ਸਾਡੇ ਨਾਲ ਸੰਗਰੂਰ ਸੀਟ ਤੋਂ। ਤੇ ਸੰਗਰੂਰ ਸੀਟ ਦੀ।